ਦੀਨਾਨਗਰ ਗਿਣਤੀ ਕੇਂਦਰ ਦੇ ਬਾਹਰ ਖੜੇ ਹਾਂ। ਬੜੀ ਵੱਡੀ ਇੱਕ ਜਿੱਤ ਪ੍ਰਾਪਤ ਕੀਤੀ ਦੁਬਾਰਾ ਕਾਂਗਰਸ ਪਾਰਟੀ ਨੇ। ਮਨਦੀਪ ਸਿੰਘ ਜੀ ਨਾਲ ਨਾਲ ਪਵਨਦੀਪ ਕੌਰ ਜਿਹੜੇ ਉਹਨਾਂ ਦੇ ਪਤੀ ਸਾਡੇ ਨਾਲ ਨਾਲ। ਭਾਜੀ, ਦੱਸ ਦਿਓ, ਅੱਜ ਬੜਾ ਹਾਰ ਗ- ਗਲਾਂ ਦੇ ਵਿੱਚ ਬੜੇ ਪ- ਸਮਰਥਕਾਂ ਨੇ ਪਾਇਆ, ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬੜੀ ਲੀਡ ਨਾਲ ਜਿਤਾਇਆ, ਮੇਰੇ ਭਰਾਵਾਂ ਨੇ ਮੇਰਾ ਬਹੁਤ ਸਾਥ ਦਿੱਤਾ।
ਭਾਜੀ, ਮੇਰੇ ਖਿਆਲ ਪਹਿਲਾ ਇਲੈਕਸ਼ਨ ਲੜਿਆ ਸੀ ਮੈਡਮ?
ਹਾਂਜੀ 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 ਬਹੁਤ ਵਧੀਆ ਜੀ।
ਤੇ ਭਾਜੀ, ਕਿੱਦਾਂ ਮਹਿਸੂਸ ਕਰ ਰਹੇ ਤੁਸੀਂ ਅੱਜ? ਕੀ ਕਹਿਣਾ ਚਾਹੁੰਦੇ ਹੋ ਸਮਰਥਕਾਂ ਨੂੰ ਭਾਜੀ?
ਇਹਨਾਂ ਦਿਲੋਂ ਪਿਆਰ ਸਾਰਿਆਂ ਨੂੰ, ਭਰਾਵਾਂ ਨੂੰ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਜੀ।
ਹਾਂਜੀ, ਸਾਡੇ ਨਾਲ ਪ੍ਰੇਮ ਸੀ। ਭਾਜੀ, ਦੱਸ ਦਿਓ, ਤੁਸੀਂ ਵੀ ਬੜਾ ਜ਼ੋਰ ਲਾਉਣ ਹੋ, ਕੀ ਕਹਿਣਾ ਚਾਹੁੰਦੇ ਹੋ ਭਾਜੀ?
ਆ ਜਾਓ, ਆ ਜਾਓ।
ਮੈਂ ਸਭ ਤੋਂ ਪਹਿਲਾਂ ਮੈਂ ਆਪਣੇ ਛੋਟੇ ਵੀਰ ਜੀ ਨੂੰ ਵਧਾਈ ਦਿੰਦਾ ਹਾਂ ਤੇ ਮੈਂ ਜਿਨ੍ਹਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ, ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਵਧਾਈ ਦੇਵਾਂਗਾ। ਤੇ ਮੈਂ ਸਭ ਤੋਂ ਸਤਿਕਾਰ ਅਰੁਣਾ ਚੌਧਰੀ ਜੀ ਦਾ ਮੈਂ ਸਤਿਕਾਰ ਕਰਨਾ, ਜਿਨ੍ਹਾਂ ਨੇ ਟਿਕਟ ਦੇ ਕੇ ਇਹਨਾਂ ਨੂੰ ਨਵਾਜਿਆ ਤੇ ਇਹਨਾਂ ਨੇ ਜਿੱਤ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਤੀ। ਬਸ ਮੈਂ ਇੰਨਾ ਕੁਝ ਕਹਿੰਦਾ ਹੋਇਆ ਅਸ਼ੋਕ ਚੌਧਰੀ ਜੀ ਦਾ ਤੇ ਅਰੁਣਾ ਚੌਧਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਲੀਚਪੁਰ ਜੋਨ ਤੋਂ ਜਿਹੜੇ ਪਵਨਦੀਪ ਕੌਰ ਮੈਡਮ ਜਿਹੜੇ ਜਿੱਤੇ ਨੇ, ਉਹਨਾਂ ਦੇ ਹਸਬੰਡ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਬੜੀ ਖੁਸ਼ੀ ਜ਼ਾਹਿਰ ਕੀਤੀ ਹੈ ਔਰ ਵੋਟਰਾਂ ਸਪੋਰਟਰਾਂ ਜਿਹੜਾ ਧੰਨਵਾਦ ਕੀਤਾ। ਉਹਨਾਂ ਮੈਡਮ ਅਰੁਣਾ ਚੌਧਰੀ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਟਿਕਟ ਦੇ ਕੇ ਉਹਨਾਂ ਨੂੰ ਨਵਾਜਿਆ ਸੀ। ਮੇਰੇ ਸਹਿਯੋਗੀ ਸਾਬੀ ਸਕਦੇ ਨਾਲ ਡਾਕਟਰ ਰਮੇਸ਼ ਰੰਗ, LIVING PUNJAB NEWS, Dinanagar.